ਕੋਈ ਟਾਈਮ ਇਹੋ ਜਿਹਾ ਹੁੰਦਾ ਸੀ ਹਨਾ, ਜਦੋਂ ਪੁਰਾਤਨ ਸਮਾਂ ਹੁੰਦਾ ਸੀ ਆਪਣੇ ਬਜ਼ੁਰਗਾਂ ਦਾ ਲਾ ਲਓ, ਤਾਂ ਆਹ ਜਿਵੇਂ ਆਹ ਟੋਭੇ ਸੀ ਹਨਾ, ਜਿਵੇਂ ਸਾਡੇ ਪਿੰਡ ਆਹ ਟੋਭਾ ਸੀ, ਆਪਾਂ ਟੋਭਾ ਛੱਪੜ ਕਹਿ ਦਿੰਦੇ ਆ ਜਾਂ ਕੁਛ ਵੀ ਹਨਾ, ਅੱਡੋ ਅੱਡ ਬੋਲੀਆਂ ਤਾਂ ਤਾਂ ਯਾਰ ਇੱਥੇ ਪਾਣੀ ਪੀਂਦੇ ਹੁੰਦੇ ਸੀ। ਆਹ ਸੱਪ ਜਾਂਦਾ ਤੇ ਆਹ ਟੋਭੇ 'ਚ ਪਾਣੀ ਪੀਂਦੇ ਹੁੰਦੇ ਸੀ ਯਾਰ, ਵੇਖ ਲਓ ਹਨਾ, ਟਾਈਮ ਟਾਈਮ ਦੀ ਗੱਲ ਆ। ਤੇ ਕਿੰਨਾ ਮਤਲਬ ਜ਼ਮਾਨਾ ਡਿਵੈਲਪ ਹੋਇਆ ਹਨਾ, ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਵੇਖੋ ਯਾਰ ਵੀ ਅੱਜ ਕੱਲ੍ਹ ਵੀ ਉਹ ਤੋਂ ਬਾਅਦ ਨਹਿਰਾਂ ਆਈਆਂ ਹਨਾ, ਫਿਰ ਮਤਲਬ ਨਲਕੇ ਵਗੈਰਾ ਜਾਂ ਹੋਰ ਹਨਾ, ਅੱਜ ਕੱਲ੍ਹ ਵੀ ਆਰ ਓ ਆ। ਅੱਜ ਕੱਲ੍ਹ ਲੋਕ ਫੇਰ ਵੀ ਕਿੰਨਾ ਲੋਕ ਸੋਧੀਪਣਾ ਕਹਿ ਸਕਦੇ ਹਾਂ ਆਪਾਂ ਵੀ ਕਿੰਨਾ ਲੋਕ ਕਰਦੇ ਆ ਹਨਾ। ਤਾਂ ਯਾਰ ਉਦੋਂ ਪਿਛਲੇ ਹਾਲਾਤਾਂ ਵਿੱਚ ਕੋਈ ਬਿਮਾਰੀਆਂ ਵੀ ਨਹੀਂ ਹੁੰਦੀਆਂ ਸੀ। ਅੱਜ ਕੱਲ੍ਹ ਨਾ ਇੰਨਾ ਪਾਣੀ ਆਪਾਂ ਆਪਦੇ ਆਪ ਨੂੰ ਤਰਾਸ਼ ਕੇ ਪੀ ਰਹੇ ਹਾਂ, ਪਰ ਫਿਰ ਵੀ ਆਪਣੇ ਲੋਕ ਬਿਮਾਰੀਆਂ ਦੇ ਵਿੱਚ ਜਕੜੇ ਪਏ ਆ। ਤੇ ਨਾਲੇ ਯਾਰ ਵੀ ਕੋਈ ਸਿਹਤ ਪੱਖੋਂ ਕੋਈ ਖਿਆਲ ਹੈ ਨਹੀਂ, ਤੇ ਉਦੋਂ ਆਹ ਟੋਭਿਆਂ ਦਾ ਪਾਣੀ ਪੀ ਕੇ ਲੋਕਾਂ ਨੇ ਗੁਜ਼ਾਰਾ ਕੀਤਾ ਹਨਾ। ਵੀ ਟਾਈਮ ਟਾਈਮ ਦੀ ਗੱਲ ਆ ਯਾਰ ਇਹ। ਅੱਜ ਪਸ਼ੂ ਨਵਾਉਂਦੇ ਆ ਇਹਨਾਂ ਵਿੱਚ। ਤਾਂ ਬਹੁਤ ਇਹ ਪਿੰਡਾਂ ਦੀ ਕਹਾਣੀ ਹੋ ਸਕਦੀ ਹੈ, ਜਦੋਂ ਆਪਾਂ ਮਤਲਬ ਵੇਖਾਂਗੇ ਨਾ ਤਾਂ ਉਦੋਂ ਇੱਥੇ ਵੀ ਹਰ ਇੱਕ ਪਿੰਡ ਦੀ ਕਹਾਣੀ ਹੋ ਸਕਦੀ ਹੈ। ਹਰ ਇੱਕ ਪਿੰਡ ਹੀ ਲੋਕ ਇੱਦਾਂ ਜਿਹੜੇ ਪੁਰਾਣੇ ਬਜ਼ੁਰਗ ਹੋਇਆ ਕਰਦੇ ਆ, ਉਹ ਪਹਿਲਾਂ ਇੱਦਾਂ ਹੀ ਪੀਂਦੇ ਹੁੰਦੇ ਸੀ ਵੀ ਛੱਪੜਾਂ ਦੇ ਵਿੱਚੋਂ ਲਾ ਲਓ ਜਾਂ ਟੋਭਿਆਂ ਦੇ ਖੂਹਾਂ ਦੇ ਵਿੱਚੋਂ ਹਨਾ, ਕਹਿ ਸਕਦੇ ਹਾਂ ਕਿਸੇ ਦੇ ਖੂਹ ਲਾ ਲਓ, ਕਿਸੇ ਦੇ ਛੱਪੜ ਲਾ ਲਓ, ਤਾਂ ਐਂ ਪਾਣੀ ਪੀਆ ਕਰਦੇ ਸੀ। ਤੇ ਅੱਜ ਲੋਕ ਤਾਂ ਆਉਣ ਵਾਲਾ ਸਮਾਂ ਵੀ ਇਹੋ ਜਿਹਾ ਆ ਰਿਹਾ ਵੀ ਲੋਕ ਪਾਣੀ ਨੂੰ ਤਰਸਿਆ ਕਰਨਗੇ ਯਾਰ ਬਾਬੇ, ਵੀ ਬਹੁਤ ਹਾਲਾਤ ਜਿਹੜੇ ਨਾਜ਼ੁਕ ਸਥਿਤੀ ਵੱਲ ਜਾ ਰਹੇ ਆ। ਤਾਂ ਤੁਸੀਂ ਦੱਸੋ ਯਾਰ ਵੀ ਤੁਹਾਡੇ ਪਿੰਡਾਂ ਦੇ ਵਿੱਚ ਵੀ ਇਹੀ ਟੋਭੇ ਹੁੰਦੇ ਸੀ ਜਾਂ ਖੂਹ ਕਹਿ ਸਕਦੇ ਆ ਹਨਾ, ਵੀ ਉਵੇਂ ਹੁੰਦੇ। ਸਾਡੇ ਜਿਵੇਂ ਆਹ ਮੰਨ ਲਓ ਵੀ ਛੱਪੜ ਦੇ ਵਿੱਚੋਂ ਬਹੁਤ ਆਲਾ ਮੰਨ ਲਓ ਵੀ ਆਸੇ ਪਾਸੇ ਇੱਕ ਪਿੰਡ ਹੋਰ ਆ, ਉੱਥੋਂ ਦੇ ਲੋਕ ਪਾਣੀ ਲੈ ਕੇ ਜਾਂਦੇ ਸੀ। ਤਾਂ ਬਹੁਤ ਇਹੋ ਜਿਹੇ ਹੈਗੇ ਆ ਯਾਰ। ਤੁਸੀਂ ਦੱਸੋ।